ਇੱਥੇ ਆਏ ਆ ਤੇ ਉਹ ਜਿਹੜਾ ਗੈਂਡਾ ਬੋਲ ਰਿਹਾ, ਆਏ ਦਿਨ ਰੋਜ਼ ਕਿਸੇ ਨਾ ਕਿਸੇ ਰੂਪ ਚ ਬੋਲਦਾ ਹੈ, ਪਰ ਮੈਂ ਉਹਨੂੰ ਬਰਦਾਸ਼ਤ ਕਰਨ ਜਿੰਨਾ ਕਰਨਾ ਸੀ ਕਰ ਲਿਆ, ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਭਾਰਗੋ ਨਗਰ ਦੇ ਵਿੱਚ ਅਗਰ ਨਸ਼ਾ ਵਿਕ ਰਿਹਾ, ਸਾਰੀ ਦੇਣ ਉਸ ਗੈਂਡੇ ਦੀ ਹੈ, ਉਸ ਗੈਂਡੇ ਦੀ। ਉਸ ਗੈਂਡੇ ਨੇ ਨਸ਼ਾ ਵਿਕਾਇਆ, ਉਸ ਗੈਂਡੇ ਨੇ ਘੱਟੋ ਘੱਟ
ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬਾਰਾਂ ਕਤਲ, ਇੱਕ ਮਿੰਟ ਭਾਜੀ ਬੋਲੀ ਨਾ, ਬਾਰਾਂ ਕਤਲ ਭਾਰਗੋ ਨਗਰ ਦੇ ਵਿੱਚ ਪਿਛਲੇ ਸਤਾਰਾਂ ਸਾਲਾਂ ਚ ਕੀਤੇ ਗਏ, ਜਿਹਦੇ ਵਿੱਚ ਉਸੇ ਗੈਂਡੇ ਦਾ ਰੋਲ ਸੀ, ਉਸੇ ਗੈਂਡੇ ਦਾ ਰੋਲ। ਆਪਣੇ ਬੱਚੇ ਨਸ਼ਾ ਕਰਨ ਲੱਗੇ, ਅੱਜ ਅਮਰੀਕਾ ਭੇਜ ਦਿੱਤੇ ਆ। ਅੱਜ ਅਮਰੀਕਾ ਦੇ ਵਿੱਚ ਆਪਣੇ ਬੱਚੇ ਭੇਜ ਦਿੱਤੇ ਤੇ ਜਿਹੜਾ ਲੋਕਾਂ ਨੂੰ ਨਸ਼ਾ ਲਾ ਕੇ ਗਏ, ਉਹਨਾਂ ਦੇ ਬੱਚੇ ਮਰ ਰਹੇ ਅੱਜ, ਕੋਈ ਪੁੱਛਣ ਵਾਲਾ ਨਹੀਂ। ਇਹ ਜਿਹੜੀ ਪੁਲਿਸ ਹੈ, ਇਹ ਕਠਪੁਤਲੀ ਬਣੀ ਪਈ ਹੈ, ਤਮਾਸ਼ਾ ਲਾ ਰਹੀ ਹੈ। ਇਹ ਤੁਹਾਨੂੰ ਸਾਰਿਆਂ ਨੂੰ।
ਕੀਮਤੀ ਭਗਤ, ਸਾਬਕਾ ਚੇਅਰਮੈਨ, ਤੁਹਾਡੇ ਨਾਲ ਦੋ ਚਾਰ ਵਿਚਾਰਾਂ ਸਾਂਝੀਆਂ ਕਰਾਂਗਾ। ਦੋਸਤੋ, ਜਿਹੜੀ ਪਰਸੋਂ ਪੰਚਾਇਤ ਹੋਈ, ਮਹਾ ਪੰਚਾਇਤ ਬਸਤੀ ਦਾਨਸ਼ਮੰਦਾਂ ਦੇ ਵਿੱਚ, ਉਹਦੇ ਵਿੱਚ ਕੁਝ ਵਿਚਾਰ ਵੀਰਾਂ ਨੇ ਆਪਣੇ ਪ੍ਰਗਟ ਕੀਤੇ। ਉਹਦੇ ਜਵਾਬ ਵਿੱਚ ਮੈਂ ਵੀ ਕੁਝ ਕਹਿ ਦਿੱਤਾ। ਮਹਾ ਪੰਚਾਇਤ ਦੇ ਆਗੂ ਜਿਹੜੇ ਨੇ sheetal angural ਜੀ, ਐਕਸ ਐਮਐਲਏ, ਉਹਨਾਂ ਨੂੰ ਬੜੀ ਘਬਰਾਹਟ ਹੋਈ। ਘਬਰਾਹਟ ਹੋ ਕੇ ਤੇ ਉਹ ਥੋੜੀ ਦੇਰ ਬਾਅਦ ਹੀ ਮੇਰੇ ਖਿਲਾਫ ਲੱਗ ਪਏ ਬੋਲਣ। ਬੋਲ ਕੀ ਰਹੇ ਨੇ? ਮੇਰਾ ਨਾਂ ਲੈ ਕੇ ਕੀਮਤੀ ਭਗਤ, ਤੁਹਾਨੂੰ ਪਤਾ ਉਹਨਾਂ ਦਾ ਤਖੱਲਸ ਤੇ ਕਿਸੇ ਨੂੰ ਵੀ ਦੇ ਸਕਦੇ ਨੇ, ਕੋਈ ਪੁੱਠਾ ਸਿੱਧਾ ਨਾਂ ਲੈ ਕੇ ਮੇਰਾ ਵੀ। ਉਹ ਕਹਿੰਦੇ ਜੀ ਭਾਰਗੋ ਕੈਂਪ ਏਰੀਏ 'ਚ ਜਿੰਨੀ ਸ਼ਰਾਬ ਵਿਕਦੀ ਹੈ ਉਹ ਕੀਮਤੀ ਭਗਤ ਵੇਚਦਾ। ਇਹ ਉਹਨਾਂ ਨੇ ਪ੍ਰਮੁੱਖ ਤੌਰ ਤੇ ਕਿਹਾ। ਚਲੋ ਇਜਾਜ਼ਤ ਹੈ ਸਾਰਿਆਂ ਨੂੰ ਆਪਣੀ ਆਪਣੀ ਗੱਲ ਕਰਨ ਦੀ ਇਜਾਜ਼ਤ ਹੈ, ਪਰ ਮੈਨੂੰ ਪਤਾ ਵੀ ਇਹ ਭਲੇ ਮਾਨਸ ਤੇ ਕਿਸੇ ਨੂੰ ਵੀ ਕੁਝ ਕਹਿ ਸਕਦੇ ਨੇ, ਇਹ ਰੱਬ ਨੂੰ ਵੀ ਕਹਿ ਸਕਦੇ ਨੇ, ਇਹਨਾਂ ਦੀ ਕਹਿਣ ਦਾ ਤੇ ਕੋਈ ਅਸਰ ਕੋਈ ਨਹੀਂ। ਮੈਂ ਇੱਕ ਗੱਲ ਉਹਨਾਂ ਨੂੰ ਪੁੱਛਣਾ ਚਾਹੁੰਦਾ। ਚਲੋ ਤੁਸੀਂ ਕਿਹਾ, ਮੈਂ ਤਾਂ ਬੜੇ ਦੇਖ ਲਓ ਸਹਿਜ ਭਾਵ ਨਾਲ ਤੁਹਾਡਾ ਜਵਾਬ ਦੇ ਰਿਹਾ, ਮੈਂ ਤੁਹਾਡੀ ਗੱਲ ਦਾ ਕਦੀ ਗੁੱਸਾ ਨਹੀਂ ਕੀਤਾ। ਮੈਂ ਸਿਰਫ ਤੁਹਾਨੂੰ ਇੱਕ ਗੱਲ ਪੁੱਛਾਂਗਾ, ਧੋਗੜੀ ਦੇ ਅੰਦਰ ਸ਼ਰਾਬ ਦੀ ਫੈਕਟਰੀ ਕਿਹਦੀ ਪਕੜੀ ਗਈ ਸੀ? ਧੋਗੜੀ ਦੇ ਅੰਦਰ ਜਿਹੜੀ ਸ਼ਰਾਬ ਦੀ ਫੈਕਟਰੀ ਸੀ, ਜਿਹਦੇ 'ਚ ਚਾਰ ਭਲੇ ਮਾਨਸ ਉਹਨਾਂ ਨੇ ਭੁੰਜੇ ਬਿਠਾਏ ਸੀ, ਤੇ ਸੈਂਟਰ ਦੇ ਵਜ਼ੀਰ ਉਸ ਵੇਲੇ ਕੈਪਟਨ ਸਾਹਿਬ ਕੋਲ ਜਾ ਕੇ, ਕੈਪਟਨ ਸਾਹਿਬ ਕੋਲ ਫੋਨ ਕਰਾ ਕੇ ਤੇ ਤੁਹਾਡਾ ਪਰਚਾ ਰਫਾ ਦਫਾ ਹੋਇਆ ਸੀ। ਮੈਨੂੰ ਸਾਰਾ ਕੁਝ ਪਤਾ ਜੇ, ਕੋਈ ਗੱਲ ਐਸੀ ਨਹੀਂ ਜਿਹੜੀ ਮੈਨੂੰ ਨਾ ਭੁਲੇਖਾ ਹੋਵੇ।
ਮੈਨੂੰ ਸਾਰਾ ਕੁਝ ਪਤਾ ਹੈ, ਪਰ ਮੇਰਾ ਬੋਲਣ ਦਾ ਕੁਝ ਮਰਿਆਦਾ 'ਚ ਮੈਂ ਰਹਿ ਕੇ ਬੋਲਦਾ। ਸ਼ਰਾਬ ਦੀ ਫੈਕਟਰੀ ਫੜੀ ਗਈ, ਨਕਲੀ ਸ਼ਰਾਬ ਦੀ। ਮੌਕੇ ਤੋਂ ਤੁਸੀਂ ਉਹਦੇ 'ਚ ਰਾਉਂਡ ਅਪ ਹੋਏ, ਮੁਕੱਦਮਾ ਦਰਜ ਹੋਇਆ, ਸਾਰਾ ਲੋਕਾਂ ਨੂੰ ਪਤਾ ਲੱਗ ਗਿਆ। ਚਲੋ ਕੈਂਸਲ ਕਰਾ ਲਿਆ, ਪੈਸੇ ਵੀ ਚੜ੍ਹ ਗਏ। ਕੋਈ ਤੁਹਾਨੂੰ ਪਤਾ ਹੀ ਹੈ, ਤੁਹਾਡੇ ਕੋਲ ਸਾਰਾ ਸਾਧਨ ਤੇ ਹੈ ਹੀ ਨੇ। ਚਲੋ ਸ਼ਰਾਬ ਫੜੀ ਗਈ, ਤੁਸੀਂ ਸਾਡੇ ਤੇ ਐਲੀਗੇਸ਼ਨ ਲਾਉਂਦੇ ਹੋ। ਕਰੋਨਾ ਕਾਲ ਦੇ ਵਿੱਚ ਕੀ ਵਾਪਰਿਆ ਤੁਹਾਡੇ ਨਾਲ? ਕਰੋਨਾ ਕਾਲ 'ਚ ਕੀ ਵਾਪਰਿਆ? ਜੂਏ ਦੇ ਅੱਡੇ ਤੋਂ ਫੜੇ ਗਏ। ਔਰ ਤੁਹਾਨੂੰ ਯਾਦ ਹੋਏਗਾ, ਤੁਸੀਂ ਉਸ ਵੇਲੇ ਫੋਨ ਵੀ ਕੀਤਾ ਸੀ ਕਿ ਸਾਡਾ ਬਚਾਅ ਕਰਾਓ। ਪੰਜ ਨੰਬਰ ਥਾਣੇ ਦੇ ਵਿੱਚ ਘਸੀਟ ਕੇ ਤੁਹਾਨੂੰ ਜੀਪ ਤੇ ਬਿਠਾ ਕੇ ਲੈ ਕੇ ਗਏ ਸੀ। ਇਹ ਗੱਲ ਤੁਹਾਨੂੰ ਪਤਾ ਹੀ ਹੈ ਨਾ। ਕਿਸੇ ਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਦਸ ਵਾਰੀ ਸੋਚ ਲਿਆ ਕਰੋ ਵੀ ਆਪਾਂ ਕਿਹਦੇ ਤੇ ਐਲੀਗੇਸ਼ਨ ਕੀ ਲਾ ਰਹੇ ਹਾਂ। ਤੀਸਰੀ ਗੱਲ, ਤੁਸੀਂ ਦਸ ਬਾਰਾਂ ਮੁਕੱਦਮੇ ਤੁਹਾਡੇ ਤੇ ਦਰਜ ਹੋਏ, ਜਿਹੜੇ ਐਫੀਡੇਵਿਟ ਤੁਸੀਂ ਦਿੱਤਾ ਇਲੈਕਸ਼ਨ ਕਮਿਸ਼ਨ ਨੂੰ। ਪੁਲਿਸ ਨਾਲ ਤੁਹਾਡੇ ਕੋਈ ਪਿਛਲੇ ਜਨਮ ਦਾ ਵੈਰ ਨਹੀਂ ਪੁਲਿਸ ਨੇ ਤੁਹਾਡੇ ਨਾਲ। ਜੇ ਤੁਸੀਂ ਕੁਝ ਕੀਤਾ ਹੋਏਗਾ ਤੇ ਮੁਕੱਦਮੇ ਦਰਜ ਹੋਏ ਹੋਣਗੇ। ਚਲੋ ਤੁਸੀਂ ਕੈਂਸਲ ਕਰਾ ਲਏ, ਤੁਸੀਂ ਐਮਐਲਏ ਬਣ ਗਏ, ਤੁਸੀਂ ਉਹ ਸਾਰੇ ਮੁਕੱਦਮਿਆਂ ਦਾ ਧੋਣਾ ਧੋਤਾ। ਕੋਈ ਇੱਕ ਅੱਧਾ ਸ਼ਾਇਦ ਵਿੱਚੋਂ ਰਹਿ ਗਿਆ ਹੋਵੇ, ਮੈਂ ਕਹਿ ਨਹੀਂ ਸਕਦਾ। ਇਸ ਕਰਕੇ ਤੁਸੀਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੋ, ਤੁਸੀਂ ਕੀ ਕੀ ਕੰਮ ਕੀਤਾ, ਕਿੱਥੋਂ ਕਿੱਥੋਂ ਪੈਸੇ ਲਏ ਨੇ। ਸ਼ੀਤਲ ਜੀ, ਤੁਹਾਨੂੰ ਯਾਦ ਹੋਏਗਾ ਦਾਨਸ਼ਮੰਦਾਂ ਦੇ ਕੋਲ ਇਹ ਕਰਨ ਇਨਕਲੇਵ ਕੱਟਿਆ ਗਿਆ ਸੀ। ਤੁਸੀਂ ਉਹਨਾਂ ਦੀਆਂ ਬੜੀਆਂ ਦਰਖਾਸਤਾਂ ਦਿੱਤੀਆਂ, ਉਦੋਂ ਤੁਸੀਂ ਕੁਝ ਵੀ ਨਹੀਂ ਸੀ। ਦਸ ਲੱਖ ਰੁਪਈਆ ਮੇਰੇ ਨਾਲ ਜਾ ਕੇ ਤੁਸੀਂ ਮਾਡਲ ਟਾਊਨ ਦੇ ਵਿੱਚ ਉਹਨਾਂ ਕੋਲੋਂ ਪੱਪੀ ਬਿਲਡਰ ਵਾਲੇ ਕੋਲ ਲੈ ਕੇ ਆਏ ਸੀ। ਮੈਂ ਉੱਥੇ ਬੈਠਾ ਸੀ। ਕਾਹਦੇ ਵਾਸਤੇ ਲੈ ਕੇ ਆਏ ਸੀ? ਮੈਂ ਦਰਖਾਸਤ ਤੁਹਾਡੇ ਖਿਲਾਫ ਨਹੀਂ ਦਵਾਂਗਾ। ਬਹੁਤ ਕੁਝ ਮੇਰੇ ਕੋਲ ਹੈ, ਪਰ ਮੈਂ ਇਹਨਾਂ ਛੋਟੀਆਂ ਗੱਲਾਂ 'ਚ ਪੈਣਾ ਨਹੀਂ ਸੀ ਚਾਹੁੰਦਾ। ਮੈਂ ਕੱਲ ਵੀ ਜਦੋਂ ਮਹਾਂ ਪੰਚਾਇਤ ਦੀ ਗੱਲ ਕੀਤੀ ਹੈ, ਮੈਂ ਤੱਤਾਂ ਦੇ ਤਰਕ ਦੇ ਆਧਾਰ ਤੇ ਗੱਲ ਕੀਤੀ ਹੈ। ਮੈਂ ਤੁਹਾਡਾ ਨਾਂ ਨਹੀਂ ਸੀ ਲਿਆ, ਪਰ ਚਲੋ ਤੁਸੀਂ ਅੱਜ ਮੇਰਾ ਨਾਂ ਲਿਆ, ਬੜੀ ਚੰਗੀ ਗੱਲ ਹੈ। ਸਾਰੇ ਭਾਰਗੋ ਕੈਂਪ ਦੇ ਲੋਕ, ਸਾਰੇ ਜਲੰਧਰ ਵੈਸਟ ਦੇ ਲੋਕ, ਸਾਰਾ ਪੰਜਾਬ ਇਹ ਚੰਗੀ ਤਰ੍ਹਾਂ ਜਾਣਦਾ ਕਿ ਕੀਮਤੀ ਭਗਤ ਨਸ਼ਾ ਵੇਚਦਾ, ਸ਼ਰਾਬ ਵੇਚਦਾ ਕਿ ਨਹੀਂ ਵੇਚਦਾ। ਸ਼ਰਾਬ ਵੇਚਣ ਵਾਲਿਆਂ ਕੋਲ ਸਰਟੀਫਿਕੇਟ ਨਹੀਂ ਲੈਣਾ ਮੈਂ, ਇਹ ਗੱਲ ਧਿਆਨ ਨਾਲ ਰੱਖਿਓ। ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲਿਆਂ ਕੋਲੋਂ ਮੈਂ ਸਰਟੀਫਿਕੇਟ ਨਹੀਂ ਲੈਣਾ ਕਿ ਮੈਂ ਵੇਚਦਾ ਕਿ ਨਹੀਂ ਵੇਚਦਾ।
ਸਾਰੇ ਲੋਕਾਂ ਨੂੰ ਪਤਾ ਜੇ। ਜਿਹੜੀ ਗੱਲ ਐਲੀਗੇਸ਼ਨ ਲਾਉਣ ਦੀ ਆ, ਤੁਸੀਂ ਸਤਿਕਾਰਯੋਗ ਸੁਸ਼ੀਲ ਕੁਮਾਰ ਰਿੰਕੂ ਜੀ ਤੇ ਪੰਜ ਸਾਲ ਐਮਐਲਏ ਰਹੇ, ਪੰਜ ਸੌ ਐਲੀਗੇਸ਼ਨ ਤੁਸੀਂ ਲਾਇਆ। ਉਹ ਨੇਕ ਆਦਮੀ ਹੈ, ਉਹਨਾਂ ਤੇ ਨਹੀਂ ਲਾਇਆ, ਉਹਨਾਂ ਦੀ ਧਰਮ ਪਤਨੀ ਡਾਕਟਰ ਸੁਨੀਤਾ ਰਿੰਕੂ ਤੇ ਐਲੀਗੇਸ਼ਨ ਲਾਏ, ਰਜਿਸਟਰੀਆਂ ਕਰਾ ਲਈਆਂ ਨੇ, ਇਹ ਦੜੇ ਦੀਆਂ ਦੁਕਾਨਾਂ ਦੇ ਪੈਸੇ ਲੈਂਦੇ ਨੇ, ਇਹ ਪੈਸੇ ਖਾ ਗਿਆ। ਬਹੁਤ ਸਾਰੇ ਐਲੀਗੇਸ਼ਨ ਸਤਿਕਾਰਯੋਗ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਤੁਸੀਂ ਲਾਏ। ਉਸ ਤੋਂ ਪਹਿਲਾਂ ਤੁਸੀਂ ਕੋਈ ਵੀ ਪੋਲੀਟੀਕਲ ਬੰਦਾ ਜਿਹੜਾ ਤੁਹਾਡੇ ਸਾਹਮਣੇ ਆਂਦਾ, ਐਲੀਗੇਸ਼ਨ ਲਾਉਣ ਲੱਗਿਆ ਤੁਸੀਂ ਕੋਈ ਲਿਹਾਜ਼ ਨਹੀਂ ਕਰਦੇ। ਸਤਿਕਾਰਯੋਗ ਮਹਿੰਦਰ ਭਗਤ ਜੀ ਦੇ ਖਿਲਾਫ ਤੇ ਤੁਸੀਂ ਲਾਣੇ ਸੀ ਝੂਠੇ ਐਲੀਗੇਸ਼ਨ, ਉਹਨਾਂ ਦੇ ਬੱਚਿਆਂ ਦੇ ਖਿਲਾਫ ਵੀ ਲਾਪੇ ਲਾਣ, ਪਰ ਲੋਕ ਸਭ ਸਮਝਦੇ ਨੇ। ਉਸ ਤੋਂ ਬਾਅਦ ਤੁਹਾਨੂੰ ਪਾਰਟੀ ਚੋਂ ਕੱਢ ਦਿੱਤਾ ਕਿ ਤੁਸੀਂ ਚਲੇ ਗਏ। ਇਹ ਚਲੋ ਅੰਡਰਸਟੈਂਡ ਹੈ, ਕਿਉਂਕਿ ਤੁਸੀਂ ਚਲੇ ਵੀ ਗਏ ਸੀ ਰਿਜ਼ਾਈਨ ਦੇ ਕੇ, ਬਾਅਦ ਤੁਸੀਂ ਰਿਜ਼ਾਈਨ ਮੰਗਣ ਵੀ ਚਲੇ ਗਏ ਸੀ। ਚਲੋ ਤੁਹਾਡਾ ਉਹਨਾਂ ਨੇ ਰਿਜ਼ਾਈਨ ਵਾਪਸ ਨਹੀਂ ਕੀਤਾ, ਇਲੈਕਸ਼ਨ ਹੋ ਗਏ। ਸਤਿਕਾਰਯੋਗ ਮਹਿੰਦਰ ਭਗਤ ਜੀ, ਪਚਵੰਜਾ ਹਜ਼ਾਰ ਵੋਟਾਂ ਲੋਕਾਂ ਨੇ ਪਾਈਆਂ, ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਕਿਉਂਕਿ ਲੋਕ ਤੁਹਾਡੇ ਕੋਲ ਅੱਕ ਗਏ ਸੀ ਦੋ ਸਾਲਾਂ 'ਚ। ਉਸ ਦੋ ਸਾਲਾਂ 'ਚ ਜਿੰਨੀ ਗੁੰਡਾਗਰਦੀ ਵਧੀ, ਅੱਜ ਉਹਦਾ ਨਤੀਜਾ ਜਿਹੜੀ ਗਲੀ ਗਲੀ ਜੋ ਗਲਤ ਕੰਮ ਹੋ ਰਹੇ ਨੇ, ਇਹ ਉਹਦਾ ਨਤੀਜਾ। ਤੁਸੀਂ ਉਸ ਵੇਲੇ ਘੱਟ ਨਹੀਂ ਕੀਤੀ। ਮੈਂ ਤੁਹਾਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਤੁਹਾਡੇ ਟਾਈਮ ਦੇ ਉੱਤੇ ਇੱਕ ਸੌ ਪਚਵੰਜਾ ਦੁਕਾਨਾਂ ਲਾਟਰੀ ਦੀਆਂ ਸੀ, ਉਹ ਮਹਿੰਦਰ ਭਗਤ ਨੇ ਖੁਲ੍ਹਾਈਆਂ ਸੀ? ਉਹ ਕੀਮਤੀ ਭਗਤ ਨੇ ਖੁਲ੍ਹਾਈਆਂ ਸੀ? ਉਹ ਤੁਸੀਂ ਖੁਲ੍ਹਾਈਆਂ ਸੀ। ਉਹ ਕੀ ਬਣਿਆ? ਅੱਜ ਉਹ ਦੁਕਾਨਾਂ ਬੰਦ ਨੇ, ਚੀਕਾਂ ਤੁਹਾਡੀਆਂ ਤਾਂ ਵੱਜਦੀਆਂ ਪਈਆਂ ਨੇ। ਐਲੀਗੇਸ਼ਨ ਤੇ ਤੁਸੀਂ ਸਤਿਕਾਰਯੋਗ ਭਗਵੰਤ ਸਿੰਘ ਮਾਨ ਸਾਹਿਬ ਦੇ ਪਰਿਵਾਰ ਤੇ ਵੀ ਲਾਤੇ ਐਲੀਗੇਸ਼ਨ, ਤੁਸੀਂ ਲਗਾਤੇ ਮੇਰੀ ਭੈਣ ਰਾਜਵਿੰਦਰ ਕੌਰ ਥਿਆੜਾ ਜੀ ਦੇ ਖਿਲਾਫ ਵੀ ਲਾਤੇ। ਇਹ ਤੁਸੀਂ ਕਹਿਤਾ ਕਿ ਇਹ ਮੇਰੇ ਕੋਲ ਇੱਕ ਪੈਨ ਡਰਾਈਵ ਹੈ, ਮੈਂ ਪੈਨ ਡਰਾਈਵ ਦੇ ਵਿੱਚ ਸਾਰੇ ਪਾਏ ਨੇ, ਦੋ ਕੁਰਸੀਆਂ ਲਾ ਲਈਆਂ ਲਾਲ ਰੰਗ ਦੀਆਂ ਬਸਤੀ ਦਾਨਸ਼ਮੰਦਾਂ ਦੇ ਵਿੱਚ, ਸਾਰੇ ਲੀਡਰ ਬੁਲਾ ਲਏ ਬੀਜੇਪੀ ਦੇ, ਉੱਥੇ ਆਣ ਕੇ ਰੋਣ ਲੱਗ ਪਏ, ਡਰਾਮਾ ਕੀਤਾ ਬੱਚਿਆਂ ਨੂੰ ਨਾਲ ਖਿਲਾਰ ਕੇ ਕੀਤਾ ਨਾ ਡਰਾਮਾ, ਪਤਾ ਤੁਹਾਨੂੰ ਡਰਾਮਾ ਕੀਤਾ ਐਡਾ ਵਧੀਆ ਵੀ ਸ਼ਾਇਦ ਕੋਈ ਆਪਾਂ ਇਲੈਕਸ਼ਨ ਜਿੱਤ ਜਾਵਾਂਗੇ। ਲੋਕਾਂ ਨੂੰ ਪਤਾ ਸੀ ਵੀ ਇਹ ਡਰਾਮੇਬਾਜ਼ ਨੇ, ਨਾਟਕਬਾਜ਼ ਨੇ, ਹਰ ਚੁਰਾਹੇ ਤੇ ਨਾਟਕ ਕਰਦੇ ਨੇ। ਉਸ ਦੇ ਵਿੱਚ ਤੁਹਾਡੇ ਕੋਲ ਸਾਰਾ ਪ੍ਰੈਸ, ਉਹਨਾਂ ਨੇ ਤਰਲੇ ਕੀਤੇ ਕਿ ਪੈਨ ਡਰਾਈਵ ਸਾਨੂੰ ਦਿਓ। ਕਹਿੰਦੇ ਮੈਂ ਪੈਨ ਡਰਾਈਵ ਦੇਣੀ ਹੈ ਮੁੱਖ ਮੰਤਰੀ ਸਾਹਿਬ ਨੂੰ। ਅੱਜ ਤੱਕ ਮੁੱਖ ਮੰਤਰੀ ਸਾਹਿਬ ਇੱਥੇ ਨੇ, ਜਾ ਕੇ ਪੈਨ ਡਰਾਈਵ ਦੇ ਆਓ, ਨਹੀਂ ਦਿੱਤੀ। ਉਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ, ਪਿਆਰ ਨਾਲ ਮੇਰੀ ਗੱਲ ਸੁਣਿਓ, ਗੁੱਸਾ ਨਾ ਕਰਿਓ, ਚਾਹੇ ਮੇਰੇ ਖਿਲਾਫ ਜੋ ਮਰਜ਼ੀ ਬੋਲੋ, ਪਰ ਮੈਂ ਤੁਹਾਨੂੰ ਮਰਿਆਦਾ ਤੇ ਤਰਕ ਨਾਲ ਗੱਲ ਕਰਾਂਗਾ। ਜੋ ਤੁਸੀਂ ਨਾ ਕੀਤਾ ਹੋਏਗਾ ਮੈਂ ਨਹੀਂ ਕਵਾਂਗਾ, ਗਲਤ ਨਹੀਂ ਕਵਾਂਗਾ। ਤੁਸੀਂ ਸਤਿਕਾਰਯੋਗ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ, ਤੁਸੀਂ ਉਹਨਾਂ ਦੇ ਇੱਕ ਐਲੀਗੇਸ਼ਨ ਲਾਤਾ ਜਦੋਂ ਐਮਐਲਏ ਬਣੇ ਕਿ ਸਾਨੂੰ ਲੋਟਸ ਦੇ ਵਿੱਚ ਪੱਚੀ ਪੱਚੀ ਕਰੋੜ ਰੁਪਏ ਦੇ ਵਿੱਚ ਸਾਨੂੰ ਅਮਿਤ ਸ਼ਾਹ ਜੀ, ਦੇਸ਼ ਦੇ ਹੋਮ ਮਿਨਿਸਟਰ, ਸਾਨੂੰ ਖਰੀਦ ਰਹੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਦੱਸ ਕੇ ਇੱਕ ਗੱਡੀ ਨਾਲ ਹੋਰ ਲੈ ਲਈ ਗਨਮੈਨਾਂ ਦੀ, ਜਿਹੜੇ ਅੱਜ ਗਨਮੈਨਾਂ ਦਾ ਵੀ ਬੜਾ ਰੌਲਾ ਪਾਉਂਦੇ ਹੋ ਵੀ ਮੇਰੇ ਕੋਲ ਗਨਮੈਨ ਘੱਟ ਨੇ, ਮਹਿੰਦਰ ਭਗਤ ਜੀ ਕੋਲ ਗਨਮੈਨ ਵੱਧ ਨੇ। ਭਾਈ ਉਹ ਮਿਨਿਸਟਰ ਨੇ, ਮਿਨਿਸਟਰ ਦੇ ਹਿਸਾਬ ਨਾਲ ਸਿਕਿਉਰਿਟੀ ਮਿਲਣੀ ਆ। ਤੁਸੀਂ ਐਮਐਲਏ ਸੀ, ਚਾਰ ਭਾਈ, ਚਾਰਾਂ ਕੋਲ ਚਾਰ ਚਾਰ ਗਨਮੈਨ। ਜੇ ਮੈਂ ਝੂਠ ਕਹਿ ਰਿਹਾ ਤੇ ਮੈਨੂੰ ਪੁੱਛ ਲਿਓ। ਸਤਿਕਾਰਯੋਗ ਅਮਿਤ ਸ਼ਾਹ ਜੀ ਦੇ ਖਿਲਾਫ ਮੁਹਾਲੀ ਤੁਸੀਂ ਜਾ ਕੇ ਬਿਆਨ ਵੀ ਦੇ ਕੇ ਆਏ ਕਿ ਉਹ ਸੱਚੇ ਐਪਲੀਕੇਸ਼ਨ ਐਲੀਗੇਸ਼ਨ ਸੀ ਤੁਹਾਡੇ ਝੂਠੇ? ਇਹਦਾ ਮਤਲਬ ਝੂਠ ਬੋਲਣ ਦੀ ਕਲਾ ਤੁਹਾਡੇ ਕੋਲ ਹੈਗੀ ਏ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜਿੰਨਾ ਦੁਖੀ ਤੁਸੀਂ ਸਤਿਕਾਰਯੋਗ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਿੱਤਣ ਤੋਂ ਬਾਅਦ ਕੀਤਾ ਤੇ ਜਿੱਤਣ ਤੋਂ ਪਹਿਲਾਂ ਕੀਤਾ, ਸਾਰੀ ਦੁਨੀਆ ਜਾਣਦੀ ਹੈ। ਉਹਨੇ ਵੀ ਤੁਹਾਡੀ ਗੱਲ ਦਾ ਕਿਸੇ ਦਾ ਜਵਾਬ ਨਹੀਂ ਦਿੱਤਾ। ਉਸੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਸਤਿਕਾਰਯੋਗ ਮਹਿੰਦਰ ਭਗਤ ਜੀ ਵੀ ਤੁਹਾਡੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ। ਅਸੀਂ ਤੇ ਚਲੋ ਵਿਹਲੇ ਆ।